Hoshiarpur ਦੇ ਕਸਬਾ ਕੋਟ ਫਤੂਹੀ ਵਿੱਚ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਪ੍ਰਵਾਸੀ ਮਜ਼ਦੂਰ ਇੱਟਾਂ ਦੇ ਭੱਠੇ ਦੇ ਵਿੱਚ ਜਾ ਡਿੱਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ। ਹਾਦਸਾ ਭੱਠੇ ਦੀ ਸਲੈਬ ਟੁੱਟਣ ਕਾਰਨ ਵਾਪਰਿਆ ਹੈ। ਮ੍ਰਿਤਕ ਦੀ ਪਹਿਚਾਣ ਰਾਕੇਸ਼ ਕੁਮਾਰ ਵਜੋਂ ਹੋਈ ਹੈ।
यहाँ घटना हुई थी, एक जलाई वाला था, वो सुबह में आया, उसके बाद चाबी ऊपर कर रहा था, तो जो ये ढक्कन ढक्कन के ऊपर क्या बोलते हैं, पत्थर रखा हुआ था, पत्थर टूट गया, वो ढक्कन के पत्थर के साथ में नीचे चला गया।
कितने बजे घटना हुई थी ये?
ये साढ़े छः बजे की बात।
ਸਵੇਰੇ ਤਕਰੀਬਨ ਦਸ ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਰਕੇਸ਼ ਕੁਮਾਰ ਪੁੱਤਰ ਸੂਰਜਬਲੀ, ਜਿਹੜਾ ਯੂਪੀ ਦਾ ਰਹਿਣ ਵਾਲਾ, ਇਹ ਪਾਲੀ ਦਾ ਭੱਠਾ ਵਾ ਕੋਟ ਫਤੂਹੀ ਦੇ ਵਿੱਚ, ਉੱਥੇ ਕੰਮ ਕਰਦਾ ਸੀਗਾ। ਉੱਥੇ ਇੱਟਾਂ ਪਥਾਉਣ ਵਾਸਤੇ ਉੱਥੇ ਭੱਠੇ ਦੇ ਵਿੱਚ ਅੱਗ ਬਾਲੀ ਹੋਈ ਸੀਗੀ, ਜਿਹਦੇ ਵਿੱਚ ਇਹ ਅਚਾਨਕ ਹੀ ਕਿਤੇ ਡਿੱਗ ਪਿਆ ਤੇ ਜਿਹਦੇ ਨਾਲ ਇਹਦੀ ਮੌਤ ਹੋ ਗਈ ਸੀਗੀ। ਇਹਦੀ ਡੈੱਡ ਬਾਡੀ ਉੱਥੋਂ ਕੱਢ ਕੇ ਸਿਵਲ ਹਸਪੀਟਲ ਆਪਾਂ ਗੜ੍ਹਸ਼ੰਕਰ ਰਖਵਾਈ ਆ। ਇਹਦੇ ਜਿਹੜੇ ਵਾਰਸ ਹੈ, ਉਹ ਯੂਪੀ ਤੋਂ ਚੱਲੇ, ਉਹਨਾਂ ਨੇ ਜਾਂ ਸ਼ਾਮ ਤੱਕ ਜਾਂ ਸਵੇਰ ਤੱਕ ਪਹੁੰਚ ਜਾਣਗੇ। ਉਹਨਾਂ ਦੇ ਬਿਆਨਾਂ ਮੁਤਾਬਕ ਜੋ ਕਾਰਵਾਈ ਕਰਨ ਕਹਿਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।